ਕੌਡੀ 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 ਕੌਡੀ।
ਤੇ ਹੁਣ ਹੌਸਲੇ ਬੁਲੰਦ ਹੋਈ ਉਹ ਮੈਦਾਨ 'ਚ ਵੜਦਾ ਏ ਰਵੀ ਕੈਰਮ ਵਾਲਾ ਤੇ ਦੂਜੇ ਪਾਸੇ ਮਾਣਕੀ ਵਾਲਾ ਗੋਪੀ। ਵੱਡੇ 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 ਧਾਵੀਆਂ ਨੂੰ ਪਾਉਂਦਾ ਯਾਰੋ ਸੋਚੀ ਭੁੱਖਾ ਬੱਬਰ ਸ਼ੇਰ। ਆਹ ਹੈ ਮਾਣਕੀ ਦਾ ਗੋਪੀ, ਆਹ ਹੈ ਮਾਣਕੀ ਦਾ ਗੋਪੀ।
ਔਰ ਕੋਟਲੇ ਦੇ ਇਲਾਕੇ ਦਾ ਖਿਡਾਰੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਇਹਦੇ ਬਾਪੂ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ। ਲਓ ਪਾਉਂਦਾ ਹੋਇਆ ਰੇਡ ਟਾਈਗਰ ਸਪੋਰਟਸ ਕਲੱਬ ਟਰੰਗੇ ਦੀ ਖੇਡ ਕਲੱਬ ਵੱਲੋਂ ਸ਼ਿੰਦਰ ਸਮਰੇ ਹੋਣਾਂ ਨੂੰ ਮਾਣ ਆ, ਪਰ ਦੂਜੇ ਪਾਸੇ ਸਨੀ ਹੈ, ਸਨੀ ਹੈ ਕਾਲੇ ਸੰਘਿਆਂ ਵਾਲਾ, ਮਾਣ ਹੈ ਮੇਰੇ।
ਰੋਡ ਤੋਂ ਜਰਾ ਬਚ ਕੇ ਮੋੜ ਤੋਂ,
ਆਓ ਜਰਾ ਬਚ ਕੇ ਮੋੜ ਤੋਂ। ਰੁੜਕੀ ਵਾਲੇ ਸੋਹਣੇ ਜ਼ਿੰਮੇਵਾਰੀਆਂ ਨਿਭਾਉਣੀਆਂ, ਸੋ ਪਲੀਜ਼ ਉਹ ਗਰਾਊਂਡ ਦੇ ਵਿੱਚ ਪੁੱਜ ਜਾਵੇ। ਬਹੁਤ ਬਹੁਤ ਧੰਨਵਾਦ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਆ ਮਲਕ ਬਿਨੀਆ ਬੀਨ ਦਾ ਬ੍ਰਦਰ, ਪਰ ਦੂਜੇ ਪਾਸੇ ਆ ਦੂਜੇ ਪਾਸੇ ਕਾਲੇ ਸੰਘਿਆਂ ਦੀ ਧਰਤੀ ਦਾ ਸਨੀ ਐਨ ਚੋਪਰ ਛੇ ਫੁੱਟ ਤੋਂ ਉੱਤੇ ਲਾਉਂਦਾ ਤਕੜਾ ਜੱਫਾ। ਆਓ ਨਿਊਜ਼ੀਲੈਂਡ ਵਾਲਿਓ ਤਾੜੀਆਂ ਵਾਲੇ ਫਿਰ। ਪਹਿਲੇ ਮੈਚ ਹੀ ਅੱਗ ਨਿਕਲਣ ਲੱਗੀ, ਪਹਿਲੇ ਮੈਚ ਹੀ ਜਿਵੇਂ ਕਹਿੰਦੇ
ਜੇ ਜੇ ਹੇਸਟਿੰਗ, ਜੀਵਨ ਸਿੰਘ ਚਰਨਜੀਤ ਥਿਆੜਾ, ਰੋਬਨ ਹੇਸਟਿੰਗ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਸਾਡੇ ਬਾਈਕ ਆਟੋ ਸਪੋਰਟਸ ਕਲੱਬ ਹੈਮਿਲਟਨ ਵਾਲੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤਾਂ ਇਧਰਲੇ ਪਾਸੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਮੁਕਾਬਲਾ ਦੁੱਗਾ ਵਾਲੇ ਖੁਸ਼ੀ ਨਾਲ ਹੋ ਚੁੱਕਿਆ। ਖੇਡ ਮੈਦਾਨ ਦੇ ਵਿੱਚ ਲੱਗਿਆ ਜ਼ੋਰ, ਦੁੱਗਾ ਵਾਲਾ ਦੁੱਗਾ ਵਾਲਾ ਕਰਾਊਗਾ ਬੱਲੇ ਬੱਲੇ। ਨਹੀਂ ਹੋ ਰੀਸਾ ਸੱਜੇ ਖੱਬੇ, ਸੱਜੇ ਖੱਬੇ ਉੱਤੇ ਥੱਲੇ ਕਦੇ ਪੂਰੀ ਬੱਲੇ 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 ਬੱਲੇ। ਆ ਕਬੱਡੀ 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 ਕਬੱਡੀ।
ਲਓ ਖੁਸ਼ੀ ਖੁਸ਼ੀ ਉਮਰ ਗੁੱਜਰ ਨੂੰ ਡੱਕ ਗਿਆ ਤੇ ਐਕਸ਼ਨ ਵੀ ਵੇਖਾਂਗੇ। ਜਦੋਂ ਤਾਊ ਤੋਂ ਗਾਲੀਆਂ ਹੁੰਦਾ ਮੂਰੇ ਫਿਰ ਦਾਰੇ ਦੇ ਐਕਸ਼ਨ ਵੇਖਣ ਯੋਗ ਹੁੰਦੇ ਸਨ। ਜਦੋਂ ਲੱਲੀਆਂ ਵਾਲਾ ਸੰਦੀਪ ਯਾਦ ਲਈ ਖੇਡਿਆ ਤੇ ਦਾਰੇ ਦੇ ਐਕਸ਼ਨ ਵੇਖਣ ਯੋਗ ਹੁੰਦੇ ਸਨ, ਪਰ ਆਹ ਨੌਜਵਾਨ ਦੇ ਐਕਸ਼ਨ ਵੱਖਰੇ ਖੇਡ ਕਬੱਡੀ ਦੇ ਵਿੱਚ ਮੇਰੇ ਮਿੱਤਰੋ। ਇਹ ਵਿਦੇਸ਼ੇ ਦਾ ਚੰਡਿਆ ਹੋਇਆ, ਇਹ ਵਿਦੇਸ਼ੇ ਦਾ ਚੰਡਿਆ ਹੋਇਆ, ਇਹ ਵਿਦੇਸ਼ੇ ਦਾ ਚੰਡਿਆ ਹੋਇਆ, ਇਹ ਰਾਜਪੂਤ ਹੈ,
ਇਹ ਰਾਜਪੂਤ ਰਾਜਪੂਤ ਅਬੇਦੁੱਲਾ ਅਬੇਦੁੱਲਾ ਰਾਜਪੂਤ ਖਿਡਾਰੀ ਬਿਲਕੁਲ ਤਿਆਰੀ ਦੇ ਵਿੱਚ ਹੈ। ਦੇਖਾਂਗੇ ਵਿਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਲਾ ਕੇ ਜੱਫਾ ਕਰਾਊਗਾ ਬੱਲੇ ਬੱਲੇ। ਆਓ ਇੱਕ ਕੰਨੀ ਦੇ ਉੱਪਰ ਸਨੀ, ਨਾਲ ਅਮਨ ਖੱਤਰੀ, ਨਾਲ ਕਹਿੰਦੇ ਮੇਰੇ ਵੀਰੋ ਆਹ ਦੇਖਾਂਗੇ ਵੀ ਮਾਣਕੀ ਵਾਲਾ ਗੋਪੀ, ਮਾਣਕੀ ਵਾਲਾ ਗੋਪੀ ਇੱਕ ਜ਼ੋਰ ਨਾਲ ਜੱਫੇ ਲਾਉਣ ਦਾ ਦਮ ਰੱਖਣ ਵਾਲਾ ਖਿਡਾਰੀ। ਆਓ ਮੇਲਾ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।